ਮੈਂ ਤੁਹਾਡਾ ਆਪਣਾ Surinder Dhilwan ਤੇ ਤੁਸੀਂ ਜੁੜ ਚੁੱਕੇ ਹੋ Surinder Dhilwan YouTube channel ਦੇ ਨਾਲ। ਤੇ ਅੱਜ ਆਪਾਂ ਫੇਰ ਤੋਂ ਲੈ ਕੇ ਹਾਜ਼ਰ ਹਾਂ ਜੀ Surinder Dhilwan ਚੈਨਲ ਦੇ ਜ਼ਰੀਏ ਕੋਟਕਪੂਰਾ ਦੀ ਸਬਜ਼ੀ ਮੰਡੀ ਦੀਆਂ ਲਾਈਵ ਤਸਵੀਰਾਂ, ਰੌਣਕਾਂ, ਚਹਿਲ ਪਹਿਲ। ਤੇ ਮਿੱਤਰ ਪਿਆਰੋ, ਅੱਜ ਦਿਨ ਹੈਗਾ ਮੰਗਲਵਾਰ ਤੇ 2 ਦਸੰਬਰ 2025 ਤੇ ਤੁਹਾਨੂੰ ਦਿਖਾ ਦਈਏ ਲਾਈਵ ਤਸਵੀਰਾਂ। ਆਹ ਦੇਖੋ ਜੀ, ਕੋਟਕਪੂਰਾ ਦੀ ਸਬਜ਼ੀ ਮੰਡੀ ਚੋਂ ਲਾਈਵ ਤਸਵੀਰਾਂ, ਰੌਣਕਾਂ, ਚਹਿਲ ਪਹਿਲ ਤੁਸੀਂ ਚਾਰ ਚੁਫੇਰੇ ਦੇਖ ਰਹੇ ਹੋ ਮਿੱਤਰ ਪਿਆਰਿਓ। ਤੇ ਚਾਹ ਵਾਲਾ ਖੋਖਾ ਉਹੀ ਉਸੇ ਤਰ੍ਹਾਂ ਹੀ। ਤੇ ਲਾਈਵ ਜੁੜ ਜਾਇਆ ਕਰੋ, ਲਾਈਵ ਜੁੜ ਕੇ ਤੁਸੀਂ ਦੇਖ ਸਕਦੇ ਹੋ ਕੋਟਕਪੂਰਾ ਦੀ ਮੰਡੀ ਚੋਂ ਲਾਈਵ ਤਸਵੀਰਾਂ। ਤੇ ਆਪਾਂ ਚੱਲਦੇ ਹਾਂ ਉਧਰਲੇ ਪਾਸੇ। ਆਂਟੀ ਆ ਇੱਥੇ ਰੋਜ਼ਾਨਾ ਦੀ ਤਰ੍ਹਾਂ ਕੱਪੜੇ ਆ ਜਿਹੜੇ ਉਹ ਤਹਿਆਂ ਮਾਰ ਰਹੇ ਹੈਗੇ ਆ, ਤੇ ਇੱਧਰ ਅੰਕਲ ਜੀ ਆ ਜਿਹੜਾ ਗੁੱਟੀਆਂ ਬਣਾ ਰਹੇ ਹੈਗੇ ਆ ਧਨੀਏ ਦੀਆਂ। ਤੇ ਆਪਾਂ ਅੱਗੋਂ ਚੱਲ ਕੇ ਭਾਅ ਜਾਣਾਂਗੇ ਬਾਈ ਜੀ। ਤੇ ਇਸੇ ਤਰੀਕੇ ਨਾਲ ਮਾਣ ਬਖਸ਼ ਦਿਆ ਕਰੋ, ਪਿਆਰ ਬਖਸ਼ ਦਿਆ ਕਰੋ। ਆ ਚਿੱਟਾ ਆਲੂ, ਤੁਸੀਂ ਨਵਾਂ ਆਲੂ ਦੇਖ ਸਕਦੇ ਹੋ। ਆਹ ਲਓ ਜੀ ਨਵੇਂ ਆਲੂ ਤੇ ਲਾਲ ਆਲੂ, ਬਾਈ ਜੀ ਤੋਂ ਭਾਅ ਜਾਣਾਂਗੇ। ਕੀ ਹਾਲ ਆ ਬਾਈ ਜੀ?
ਵਧੀਆ ਜੀ ਬਾਈ।
ਹੋਰ ਠੀਕ ਹੋ?
ਵਧੀਆ ਵਧੀਆ ਜੀ।
ਕੀ ਭਾਅ ਕਰਤਾ ਬਾਈ ਆਲੂ ਦਾ?
ਆਲੂ 20 ਰੁਪਏ ਕਿਲੋ ਕਰਤੇ।
20 ਰੁਪਏ ਦੋਨੋਂ ਹੀ?
ਦੋਨੋਂ ਆਲੂ 20 ਰੁਪਏ ਕਿਲੋ।
ਚਲੋ ਲਓ ਜੀ, ਲਾਲ ਆਲੂ ਤੇ ਚਿੱਟੇ ਆਲੂ ਦਾ ਭਾਅ 20 ਰੁਪਏ ਕਿਲੋ ਆ ਮੰਡੀ ਦੇ ਵਿੱਚ। ਅੱਜ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੁੜੇ ਰਹੋ। ਇਸੇ ਮੂਲੀ ਦਾ ਕੀ ਭਾਅ ਕਰਤਾ ਵੀਰੇ?
ਮੂਲੀ ਯਾਰ 20 ਰੁਪਏ ਕਿਲੋ ਹੈ ਜੀ, 2 ਕਿਲੋ ਪਾਣਾ 30 ਦੀ ਲੱਗੀ।
ਮੂਲੀ 20 ਰੁਪਏ ਕਿਲੋ ਆ, 2 ਕਿਲੋ 30 ਦੀ ਆ। ਤੇ ਪਿਆਜ਼ ਬਾਈ ਜੀ?
ਪਿਆਜ਼ 20 ਰੁਪਏ ਕਿਲੋ ਵੀਰੇ।
ਪਿਆਜ਼ ਵੀ 20 ਰੁਪਏ ਕਿਲੋ ਕਰਤਾ ਬਾਈ ਨੇ। ਲਓ ਜੀ, ਲਓ ਜੀ, ਸਬਜ਼ੀ ਮੰਦੀ ਹੋ ਗਈ ਆ। ਤੇ ਹਰੇ ਗੰਢੇ ਦਾ ਕੀ ਭਾਅ ਕਰਤਾ ਬਾਈ? ਹਰਾ ਗੰਢਾ ਵੀ 30 ਰੁਪਏ ਕਿਲੋ। ਤੇ ਗੋਭੀ ਬਾਈ, ਬਾਈ ਗੋਭੀ ਦਾ ਕੀ ਭਾਅ ਕਰਤਾ?
ਗੋਭੀ 30 ਰੁਪਏ ਕਿਲੋ ਜੀ।
ਗੋਭੀ ਵੀ 30 ਰੁਪਏ ਦਾ। ਟਿੰਡੋ ਬਾਈ?
ਕਿਲੋ 40 ਰੁਪਏ ਜੀ।
ਟਿੰਡੋ 40 ਤੇ ਬੰਦ ਗੋਭੀ?
40 ਰੁਪਏ।
ਬੰਦ ਗੋਭੀ ਵੀ 40 ਰੁਪਏ ਕਰ ਦਿੱਤੀ ਹੈਗੀ ਆ ਬਾਈ ਨੇ। ਤੇ ਆਪਾਂ ਚੱਲਦੇ ਹਾਂ ਅੱਗੇ, ਇਧਰਲੇ ਪਾਸੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਈਏ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ। ਤੁਸੀਂ ਜੁੜੇ ਹੋਏ ਹੋ ਇਸ ਵਕਤ Surinder Dhilwan YouTube channel ਦੇ ਨਾਲ, ਤੇ YouTube channel ਦੇ ਜ਼ਰੀਏ ਤੁਸੀਂ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਲਾਈਵ ਤਸਵੀਰਾਂ ਬਾਈ ਜੀ ਦੇਖ ਰਹੇ ਹੈਗੇ ਹੋ। ਤੇ ਜਲਦੀ ਜਲਦੀ ਆ ਜਾਓ, ਲਾਈਵ ਜੁੜ ਜਾਓ Surinder Dhilwan ਚੈਨਲ ਦੇ ਨਾਲ। ਤੇ ਕੇਲੇ ਦਾ ਭਾਅ ਬਾਈ ਨੇ ਅੱਜ ਕੀ ਕਰ ਦਿੱਤਾ ਹੈਗਾ ਤੇ ਆਪਾਂ ਬਾਈ ਤੋਂ ਜਾਣਾਂਗੇ। ਬਾਈ ਜੀ ਸਵਾਗਤ ਆ ਜੀ Surinder Dhilwan YouTube channel ਤੇ। ਕੀ ਭਾਅ ਕਰਤਾ ਕੇਲੇ ਦਾ?
100 ਦੇ 3 ਕਿਲੋ।
100 ਦਾ 3 ਕਿਲੋ ਕੇਲਾ। ਲਓ ਜੀ ਬਾਈ ਜੀ, 100 ਦੇ 3 ਕਿਲੋ ਕੇਲੇ ਬਾਈ ਨੇ ਕਰ ਦਿੱਤੇ ਹੈਗੇ। ਤੇ ਆਪਾਂ ਇਧਰਲੇ ਪਾਸੇ ਫਰੂਟ ਵਾਲੇ ਬਾਈ ਦੇ ਕੋਲੇ ਆਏ ਹੈਗੇ ਆ। ਤੇ ਸੇਬ ਦਾ ਭਾਅ ਆ ਤੁਸੀਂ ਦੇਖੋ, ਸੇਬ ਦੀ ਕੁਆਲਿਟੀ। ਬਾਈ ਜੀ ਉਧਰ ਨੂੰ ਚਲੇ ਗਏ ਹੈਗੇ ਆ, ਸ਼ਾਇਦ ਬਾਈ ਜੀ ਆਪਣੇ ਤੋਂ ਥੋੜਾ ਜਿਹਾ ਹਿਚਕਚਾਉਂਦੇ ਆ ਤੇ ਗੱਲਬਾਤ ਆ ਜਿਹੜੀ ਉਹ ਨਹੀਂ ਕਰਨਾ ਚਾਹੁੰਦੇ। ਸੋ ਆਪਾਂ ਚੱਲਦੇ ਆ ਅੱਗੇ।
ਤੇ ਆਹ ਤੁਸੀਂ ਦੇਖ ਸਕਦੇ ਹੋ ਕੋਟਕਪੂਰਾ ਦੀ ਸਬਜ਼ੀ ਮੰਡੀ ਚੋਂ LIVE ਤਸਵੀਰਾਂ। ਤੁਸੀਂ ਬਾਈ ਜੀ ਕੇਲੇ ਦੀ ਕੁਆਲਿਟੀ ਚੈੱਕ ਕਰ ਲਓ ਬਾਈ ਜੀ ਕੇਲਾ। ਤੇ ਆਹ ਤੁਸੀਂ ਦੇਖ ਸਕਦੇ ਹੋ ਸੇਬ, ਸੇਬ ਦੀ ਕੁਆਲਿਟੀ ਚੈੱਕ ਕਰ ਲਓ ਬਾਈ ਜੀ। ਅਮਰੂਦ ਦੀ ਕੁਆਲਿਟੀ ਚੈੱਕ ਕਰਾ ਦਈਏ ਤੁਹਾਨੂੰ। ਤੇ ਇਧਰ ਖਜੂਰ ਦੀ ਕੁਆਲਿਟੀ ਹੈ ਜਿਹੜੀ, ਉਹ ਵੀ ਚੈੱਕ ਕਰ ਲਓ ਬਾਈ ਜੀ। ਤੇ ਆਹ ਦੇਖੋ ਜੀ,
1.5 ਕਿਲੋ 100 ਦੇ।
ਲਓ ਜੀ, ਅਮਰੂਦ 1.5 ਕਿਲੋ 100 ਦਾ ਹੈਗਾ ਜੀ।
1.5 ਕਿਲੋ।
ਤੇ ਸੇਬ ਬਾਈ ਜੀ ਕੀ ਭਾਅ? 100 ਰੁਪਿਆ ਬਾਈ ਜੀ। ਤੇ ਕੇਲਾ ਬਾਈ ਜੀ?
40, 3 ਕਿਲੋ 100।
ਲਓ ਜੀ, ਕਿਲੋ 40 ਦਾ ਕੇਲਾ ਤੇ 3 ਕਿਲੋ 100 ਦਾ। ਤੇ ਇੱਧਰ ਪਪੀਤਾ ਪੈਗਾ ਬਾਈ ਜੀ, ਪਪੀਤੇ ਦਾ ਕੀ ਭਾਅ ਕਰਤਾ?
ਜਿਸ ਤਰ੍ਹਾਂ ਕੋਈ ਆ ਜੇ ਪਾ ਦੇਈਦਾ ਜੀ।
ਹਾਂਜੀ,
ਠੀਕ ਕਿ ਨਹੀਂ?
ਓਕੇ,
5-4 ਰੁਪਏ ਬਚਣੇ ਚਾਹੀਦੇ ਆ,
ਹਾਂ ਠੀਕ ਆ ਜੀ।
ਕਿਉਂਕਿ ਚੀਜ਼ ਇਸ ਤਰ੍ਹਾਂ ਦੀ ਹੁੰਦੀ ਹੈ, ਇਹਨੂੰ ਰੱਖਣ ਵਾਲੀ ਨਹੀਂ ਹੁੰਦੀ ਇਹ।
ਸਹੀ ਆ। ਹਾਂ, ਹਰ ਰੋਜ਼ ਤਾਜ਼ਾ ਖਰੀਦਦੇ ਹੋ, ਨਵਾਂ ਖਰੀਦਦੇ ਹੋ, ਹਨਾ?
ਆ ਦਿਹਾੜੀ ਦਾ ਮਸਲਾ।
ਬਿਲਕੁਲ, ਦਿਹਾੜੀ ਬਣਨੀ ਚਾਹੀਦੀ ਆ, ਰੋਜੀ ਰੋਟੀ, ਹਨਾ?
ਹਾਂ ਜੀ।
ਠੀਕ ਹੈ ਜੀ, ਸ਼ੁਕਰੀਆ ਜੀ। ਲਓ ਜੀ, ਆਪਾਂ ਦੂਸਰਾ ਚੈਨਲ Surinder Dhilwan ਆਪਾਂ ਅੱਜ ਫੇਰ ਦੁਬਾਰੇ ਤੋਂ LIVE ਆ ਜਿਹੜਾ ਉਹ ਕਰ ਦਿੱਤਾ ਹੈਗਾ। ਤੇ ਇਧਰਲੇ ਪਾਸੇ ਬਾਈਆਂ ਦੇ ਕੋਲੇ ਆ ਗਏ ਹੈਗੇ ਆ, ਕੱਪੜੇ ਵਾਲੇ ਬਾਈਆਂ ਦੇ ਕੋਲੇ
ਕੋਟਕਪੂਰੇ ਲੱਗਦੀ ਕੱਪੜੇ ਦੀ ਸੇਲ ਮਾੜੀ ਕਰਦੇ ਕਰਾਂ।
ਕੱਪੜੇ ਦੀ ਸੇਲ ਆ ਬਾਈ ਜੀ। ਤੁਸੀਂ ਆ ਦੇਖ ਸਕਦੇ ਹੋ ਕੋਟ ਆ ਬਾਈਆਂ ਦੇ ਕੋਲੇ। ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਤੁਸੀਂ ਇੱਥੋਂ ਬਾਈਆਂ ਦੇ ਕੋਲੋਂ ਕੋਟ ਖਰੀਦ ਸਕਦੇ ਹੋ। ਤੁਹਾਨੂੰ ਕਹਿਣ ਨੂੰ ਸਬਜ਼ੀ ਮੰਡੀ ਆ, ਅਸਲ 'ਚ ਮੰਡੀ ਦੇ ਵਿੱਚੋਂ ਤੁਸੀਂ ਸਭ ਕੁਝ ਖਰੀਦ ਸਕਦੇ ਹੋ। ਤੂੜੀ ਖਰੀਦ ਸਕਦੇ ਹੋ, ਹਰਾ ਚਾਰਾ ਖਰੀਦ ਸਕਦੇ ਹੋ, ਸਬਜ਼ੀਆਂ ਤਾਂ ਤੁਸੀਂ ਖਰੀਦ ਹੀ ਸਕਦੇ ਹੋ, ਫਰੂਟਸ ਖਰੀਦ ਸਕਦੇ ਹੋ, ਕੱਪੜੇ ਖਰੀਦ ਸਕਦੇ ਹੋ ਤੇ ਆਂਡੇ ਤੁਸੀਂ ਇੱਥੋਂ ਖਰੀਦ ਸਕਦੇ ਹੋ। ਹਰੇਕ ਚੀਜ਼ ਤੁਹਾਨੂੰ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਮਿਲ ਜਾਊਗੀ। ਚਾਹ ਪੀ ਸਕਦੇ ਹੋ ਬਾਈ ਜੀ, ਬ੍ਰੈਡ ਛਕ ਸਕਦੇ ਹੋ, ਹਰ ਇੱਕ ਚੀਜ਼ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਮਿਲੂਗੀ ਬਾਈ ਜੀ। ਲਓ ਬਾਈ ਦੇ ਕੋਲੇ ਆ ਗਏ ਆ, ਤੁਹਾਨੂੰ ਦਿਖਾ ਦਈਏ ਕੱਪੜਾ। ਦੇਖੋ ਬੜੀ ਸੋਹਣੀ ਕੁਆਲਿਟੀ ਹੈ, ਚੰਗੇ ਪੀਸ ਆ ਬਾਈ ਦੇ ਕੋਲੇ ਕੋਟ ਦੇ, ਜੈਕਟਾਂ ਦੇ। ਬਾਈ ਜੀ ਕੀ ਹਾਲ ਆ?
ਠੀਕ ਹੈ ਵੀਰੇ, ਵਧੀਆ ਜੀ।
ਕੀ ਕਾ ਰੇਟ ਕਰਤਾ ਬਾਈ ਜੀ ਕੱਪੜੇ ਦਾ?
ਰੇਟ ਵੀਰੇ ਚੀਜ਼ ਦਾ ਦੇਖੋ ਦੇਖ ਰੇਟ ਆਪਾਂ ਤੁਹਾਨੂੰ ਕੱਲ ਵੀ ਆਖਿਆ ਸੀਗਾ, ਜੇ ਇਹੋ ਜਿਹੀ ਚੀਜ਼ ਉਹੋ ਜਿਹੇ ਪੈਸੇ ਲੱਗ ਜਾਣਗੇ ਜੀ ਆਪਾਂ ਨੂੰ। ਹਾਂਜੀ, ਦੇਖੋ ਦੇਖ ਚੀਜ਼ ਆ ਰੇਟ ਦੀ।
ਠੀਕ ਆ। ਉਹ ਵੈਸੇ ਸਟਾਰਟਿੰਗ ਕਿੱਥੋਂ ਤੋਂ?
ਸਟਾਰਟਿੰਗ ਦਾ ਆਪਣੇ 300 ਤੋਂ ਆਈ, ਐਂਡ 500 ਤੱਕ, ਇਸ ਤੋਂ ਵੱਧ ਨਹੀਂ ਗਾ।
ਠੀਕ ਹੈ। ਸਟਾਰਟਿੰਗ ਬਾਈ ਦੀ 300 ਤੋਂ ਆ ਤੇ ਅਖੀਰ 500 ਤੱਕ ਬਾਈ ਦੇ ਜਿਹੜੀ ਉਹ ਕੱਪੜੇ ਹੈਗੇ ਆ, ਸੋਹਣੇ ਕੱਪੜੇ ਟੰਗੇ ਹੋਏ ਤੁਸੀਂ ਉੱਪਰ ਦੇਖ ਸਕਦੇ ਹੋ। ਤੇ ਆਪਾਂ ਚੱਲਾਂਗੇ ਅੱਗੇ। ਸ਼ੁਕਰੀਆ ਬਾਈ, ਧੰਨਵਾਦ। ਤੇ ਆਪਾਂ ਚੱਲਦੇ ਹਾਂ ਅਗਲੇ ਪਾਸੇ ਤੇ ਅਗਲੇ ਪਾਸੇ ਜਾਣ ਕੇ ਅੱਗੋਂ ਦੁਬਾਰਾ ਤੋਂ ਫੇਰ ਮੁੜ ਤੋਂ ਆਪਾਂ ਇਧਰਲੇ ਪਾਸੇ ਆਏ ਹੈਗੇ ਆ। ਇਸ ਤੋਂ ਪਹਿਲਾਂ ਆਪਾਂ Dhilwan Television ਤੋਂ LIVE ਕੀਤਾ ਤੇ ਹੁਣ ਆਪਾਂ Surinder Dhilwan ਚੈਨਲ ਤੋਂ ਲਾਈਵ ਕੀਤਾ ਹੈਗਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੈਗੇ ਹੋ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ। ਸਭ ਤੋਂ ਪਹਿਲਾਂ Dhilwan Television ਤੋਂ ਤੁਸੀਂ ਦੇਖਦੇ ਹੋ ਤੂੜੀ ਦੀ ਬੋਲੀ, ਕੀ ਭਾਅ ਚੜੇ ਤੇ ਕੀ ਗਿਰਾਵਟ ਆਈ। ਤੂੜੀ ਦੀ ਬੋਲੀ ਤੁਹਾਨੂੰ ਅਸੀਂ ਦਿਖਾਉਂਦੇ ਹੈਗੇ ਆ, ਦੱਸਦੇ ਹੈਗੇ ਆ, ਤੇ ਉਸ ਤੋਂ ਬਾਅਦ Wholesale ਦੇ ਰੇਟ, ਸਬਜ਼ੀ ਦੇ ਰੇਟ ਤੁਹਾਨੂੰ ਦੱਸਦੇ ਹੈਗੇ ਆ, ਤੇ ਉਸ ਤੋਂ ਬਾਅਦ ਬਾਹਰਲੇ ਪਾਸੇ Retail ਦੇ ਰੇਟ ਕੀ ਚੱਲਦੇ ਹੈਗੇ ਆ। ਤੇ ਨਾਲੋਂ ਨਾਲ ਅੱਜ ਤੁਸੀਂ ਪਾਕਿਸਤਾਨ ਦੇ ਲਾਹੌਰ ਦੇ ਕਰਾਚੀ ਦੇ ਭਾਅ ਵੀ ਜਾਣੇ ਕਿ ਪਾਕਿਸਤਾਨ ਦੇ ਵਿੱਚ ਸਬਜ਼ੀਆਂ ਦੇ ਭਾਅ ਕੀ ਰਹੇ, ਚਾਹ ਦੇ ਦੁੱਧ ਦੇ ਕੀ ਭਾਅ ਰਹੇ, ਨਾਲੋਂ ਨਾਲ ਜੂਸ ਦੇ ਭਾਅ ਵੀ ਤੁਸੀਂ ਜਾਣੇ ਕਿ ਕੀ ਕੀ ਭਾਅ ਰਹੇ ਲਾਹੌਰ ਦੇ, ਤੇ ਨਾਲੋਂ ਨਾਲ ਕੋਟਕਪੂਰਾ ਦੀ ਮੰਡੀ ਦੇ ਵਿੱਚ ਵੀ ਸਬਜ਼ੀਆਂ ਦੇ ਭਾਅ ਕੀ ਕੀ ਰਹੇ, ਫਰੂਟਸ ਦੇ ਕੀ ਕੀ ਭਾਅ ਰਹੇ, ਉਹ ਸਭ ਕੁਝ ਤੁਸੀਂ ਜਾਣਿਆ। ਲਓ ਜੀ, ਬਾਈ ਨੇ ਅਨਾਰਾਂ ਦਾ ਭਾਅ ਕਰਤਾ ਬਾਈ ਜੀ 50 ਰੁਪਏ ਕਿਲੋ। ਲਓ ਜੀ, 50 ਰੁਪਏ ਬਾਈ ਜੀ।
50 ਰੁਪਏ,
ਲਓ ਜੀ, ਤੇ ਬਾਈ ਆਪਾਂ ਚੱਲਦੇ ਹਾਂ ਅੱਗੇ। ਆਪਾਂ ਜਲਦੀ ਜਲਦੀ ਇਸ ਚੈਨਲ ਤੇ ਵੀਡੀਓ ਦੀ ਸਮਾਪਤੀ ਹੈ ਜਿਹੜੀ ਕਰਾਂਗੇ।
ਪਪੀਤਾ ਆਇਓ 30 ਰੁਪਏ ਕਿਲੋ, 2 ਕਿਲੋ 50 ਦਾ ਆਇਓ।
ਪਪੀਤਾ 30 ਰੁਪਏ ਕਿਲੋ, 2 ਕਿਲੋ 50 ਦਾ ਕਰਤਾ ਬਾਈ ਜੀ ਨੇ। ਤੇ ਅਮਰੂਦ ਆ ਬਾਈ ਜੀ, ਆ ਦੇਖੋ ਕੁਆਲਿਟੀ ਚੈੱਕ ਕਰ ਲਓ ਬਾਈ ਜੀ, ਤੇ ਕੁਆਲਿਟੀ ਤੁਸੀਂ ਚੈੱਕ ਆ ਜਿਹੜੀ ਉਹ ਕਰ ਲਓ ਜੀ। ਤੇ ਆ ਦੇਖੋ ਪਿਆ ਹੈਗਾ ਡਰੈਗਨ ਫਰੂਟ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਅਨਾਰ ਹੈਗਾ ਬਾਈ, ਐਪਲ ਪਿਆ, ਪਪੀਤਾ ਪਿਆ, ਕਿੰਨੂ ਪਿਆ ਹੈਗਾ ਤੇ ਨਾਰੀਅਲ ਪਿਆ ਹੈਗਾ ਬਾਈ ਜੀ। ਤੇ
ਪਪੀਤਾ 30 ਰੁਪਏ ਕਿਲੋ ਵੀਰੇ।
ਪਪੀਤਾ 30 ਰੁਪਏ ਕਿਲੋ ਕਰਤਾ ਬਾਈ ਨੇ। ਤੇ ਲਓ ਜੀ, ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੈਗੇ ਹੋ। ਤੇ ਆਪਾਂ ਮੁੜ ਆਏ ਹਾਂ ਵਾਪਸ, ਤੇ ਇਧਰਲੇ ਪਾਸੇ ਬਾਈਆਂ ਨੇ ਰੋਜ਼ਾਨਾ ਦੀ ਤਰ੍ਹਾਂ, ਹਰ ਰੋਜ਼ ਦੀ ਤਰ੍ਹਾਂ ਬਾਈਆਂ ਨੇ ਅੱਗ ਆ ਉਹ ਬਾਲੀ ਹੈਗੀ ਆ, ਠੰਡ ਹੈਗੀ ਆ। ਫਿਲਹਾਲ ਧੁੱਪ ਆ ਜਿਹੜੀ ਉਹ ਨਿਖਰ ਕੇ ਆ ਗਈ ਆ ਸਾਹਮਣੇ, ਤੇ ਚਿੱਟੀ ਧੁੱਪ ਤੁਸੀਂ ਦੇਖ ਸਕਦੇ ਹੋ। ਤੇ ਧੁੱਪ ਦਾ ਵੀ ਨਿੱਘ ਮਾਣਿਆ ਜਾ ਰਿਹਾ, ਤੇ ਨਾਲੋਂ ਨਾਲ ਹੱਥ ਜਿਹੜੇ ਉਹ ਠਰੇ ਹੈਗੇ, ਠੰਡ ਲੱਗਦੀ ਹੈਗੀ ਆ। ਤੇ ਬਾਈਆਂ ਨੇ ਧੂਣੀ ਬਾਲੀ ਹੋਈ ਆ, ਅੱਗ ਬਾਲੀ ਹੋਈ ਆ, ਤੇ ਅੱਗ ਬਾਈ ਵੱਲੋਂ ਸੇਕੀ ਜਾ ਰਹੀ ਹੈਗੀ ਆ। ਹੱਥ ਮੇਰੇ ਵੀ ਠਰੇ ਹੋਏ ਆ। ਫਿਲਹਾਲ ਦੇ ਲਈ ਆਪਾਂ ਅੱਗੇ ਚੱਲਾਂਗੇ, ਕਿਉਂਕਿ ਕੰਮ ਆ ਜਿਹੜਾ ਉਹ ਸਭ ਤੋਂ ਜ਼ਰੂਰੀ ਹੈਗਾ। ਅੱਗ ਆਪਾਂ ਬਾਅਦ ਦੇ ਵਿੱਚ ਜਿਹੜੀ ਉਹ ਸੇਕਾਂਗੇ। ਤੇ ਆਪਾਂ ਇੱਧਰ ਦੀ ਲੰਘਾਂਗੇ, ਰਸਤਾ ਥੋੜਾ ਹੈਗਾ, ਤੇ ਇੱਧਰੋਂ ਆਪਾਂ ਵਾਪਸ ਜਾਵਾਂਗੇ। ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੈਗੇ ਹੋ, ਤੇ ਜਾਂਦੇ ਜਾਂਦੇ ਤੁਹਾਨੂੰ ਲਾਈਵ ਤਸਵੀਰਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਆਪਾਂ ਦਿਖਾਵਾਂਗੇ। ਬਾਈਆਂ ਦੇ ਨਾਲ ਗੱਲਬਾਤ ਉਹ ਕਰਾਂਗੇ। ਆ ਤੁਸੀਂ ਹਰੀ ਮਿਰਚ, ਮੋਟੀ ਮਿਰਚ ਇਹ ਵੀ ਦੇਖ ਲਓ ਬਾਈ ਜੀ, ਆ ਚੱਕੋ ਤੇ ਆ ਤੁਸੀਂ ਕੁਆਲਿਟੀ ਚੈੱਕ ਕਰੋ ਹਰੀ ਮਿਰਚ ਦੀ, ਅਦਰਕ ਦੀ।
ਆ ਨਿੰਬੂ ਦੀ ਕੁਆਲਿਟੀ ਚੈੱਕ ਕਰ ਲਓ, ਮੋਟਾ ਨਿੰਬੂ ਆ, ਬਰੀਕ ਹਰੀ ਮਿਰਚ ਆ ਬਾਈ ਜੀ, ਟਮਾਟਰ ਆ ਬਾਈ ਜੀ, ਖੀਰਾ ਏ। ਤੇ ਬਾਈ ਦਾ ਕਸਟਮਰ ਆ ਗਿਆ ਹੈਗਾ ਤੇ ਆਪਾਂ ਡਿਸਟਰਬ ਆ ਉਹ ਨਹੀਂ ਕਰਾਂਗੇ ਬਾਈ ਨੂੰ, ਤੇ ਆਪਾਂ ਚੱਲਾਂਗੇ। ਵਾਪਸੀ ਦਾ ਰੁੱਖ ਅਖਤਿਆਰ ਕਰ ਲਿਆ ਹੈਗਾ ਆਪਾਂ ਤੇ ਆਪਾਂ ਵਾਪਸੀ ਦੇ ਰੁੱਖ ਵੱਲ ਨੂੰ ਮੋੜਾ ਕਰ ਲਿੱਤਾ ਹੈਗਾ ਤੇ ਆਪਾਂ ਚੱਲਦੇ ਹਾਂ ਬਾਈ ਜੀ ਅੱਗੇ। ਅੱਗੇ ਚੱਲ ਕੇ ਬਾਈ ਜੀ ਆਪਾਂ ਐਪਲ ਦਾ ਰੇਟ ਬਾਈ ਤੋਂ ਪੁੱਛ ਲਈਏ। ਬਾਈ ਕੀ ਹਾਲ ਆ?
ਬਹੁਤ ਵਧੀਆ, ਵਧੀਆ ਜੀ।
ਹੋਰ ਠੀਕ ਆ?
ਬਹੁਤ ਵਧੀਆ ਜੀ।
ਸੇਬ ਦਾ ਭਾਅ ਕੀ ਕਰਦਾ?
600 ਰੁਪਏ।
ਤੇ ਅਨਾਰ?
ਅਨਾਰ 200।
ਓਕੇ, ਤੇ ਕੇਲਾ ਬਾਈ?
100 ਕੇ 2.5 ਕਿਲੋ ਜੀ।
ਲਓ ਜੀ, ਅਨਾਰ 200 ਰੁਪਏ ਕਿਲੋ, ਕੇਲਾ 250 ਰੁਪਏ ਕਿਲੋ ਤੇ
250 ਰੁਪਏ ਕਿਲੋ ਨਹੀਂ, 2.5 ਕਿਲੋ 100 ਕੇ।
ਅੱਛਾ ਸੌਰੀ, 2.5 ਕਿਲੋ 100 ਦੇ। ਤੇ ਲਓ ਜੀ, ਸੇਬ ਕੀ ਭਾਅ ਦੱਸਿਆ ਜੀ ਤੁਸੀਂ?
100 ਰੁਪਏ।
100 ਰੁਪਏ ਕਿਲੋ। ਸੋ ਸਰੋਤਿਓ, ਆਪਾਂ ਚੱਲਦੇ ਹਾਂ ਅੱਗੇ। ਮੈਂ ਥੋੜੀ ਜੀ ਮਾਫੀ ਚਾਹੁੰਦਾ ਤੁਹਾਡੇ ਤੋਂ, ਸ਼ਬਦ ਆ ਜਿਹੜਾ ਉਹ ਗਲਤ ਨਿਕਲ ਗਿਆ ਸੀ, ਸ਼ਬਦਾਂ ਦੀ ਫੇਰਬਦਲ ਹੋ ਜਾਂਦੀ ਹੈ, ਕਿਉਂਕਿ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ ਕਿ ਮੇਰੀ ਤਬੀਅਤ ਆ ਜਿਹੜੀ ਉਹ ਹਾਲੇ ਠੀਕ ਨਹੀਂ ਹੈਗੀ ਤੇ ਇਸ ਕਰਕੇ ਦਵਾਈ ਜਾਰੀ ਆ ਤੇ ਕਈ ਵਾਰੀ ਹੋ ਜਾਂਦਾ ਤੋਂ ਮਾਫੀ ਚਾਹੁੰਦੇ ਆ। ਬਾਈ ਨੇ ਕਮੈਂਟ ਕੀਤਾ, ਬਾਈ ਕਮੈਂਟ ਕਰਨ ਦੇ ਲਈ ਸ਼ੁਕਰੀਆ, ਮਿਹਰਬਾਨੀ। ਇਸੇ ਤਰੀਕੇ ਨਾਲ ਜੁੜੇ ਰਹੋ Surinder Dhilwan ਚੈਨਲ ਦੇ ਨਾਲ।
ਕੇਲੇ ਬਾਈ, ਕੇਲੇ ਬਾਈ।
ਤੇ ਬਾਈ ਤੋਂ ਆਪਾਂ ਚੱਲਾਂਗੇ ਅੱਗੇ, ਆਪਾਂ ਵਾਪਸੀ ਦੇ ਰੁੱਖ ਤੇ ਹੈਗੇ ਆ ਤੇ ਜਾਂਦੇ ਜਾਂਦੇ ਗੱਲਬਾਤ ਆ ਜਿਹੜੀ ਉਹ ਦੁਕਾਨਦਾਰ ਵੀਰਾਂ ਦੇ ਨਾਲ ਆਪਾਂ ਕਰਦੇ ਜਾਂਦੇ ਹੈਗੇ ਆ। ਕੋਟਕਪੂਰਾ ਦੀ ਮੰਡੀ ਦੀ ਚਹਿਲ ਪਹਿਲ, ਰੌਣਕਾਂ, ਚਾਰ ਚੁਫੇਰੇ ਚੌਗਿਰਦਾ ਤੁਸੀਂ ਦੇਖ ਰਹੇ ਹੋ। ਤੇ ਆਪਾਂ ਚੱਲਦੇ ਹਾਂ ਜੀ ਵਾਪਸ। ਵਾਪਸ ਜਾਂਦੇ ਜਾਂਦੇ ਤੁਹਾਨੂੰ ਕੋਟਕਪੂਰਾ ਦੀ ਮੰਡੀ ਦੇ ਦਰਸ਼ਨ ਆ ਜਿਹੜੇ ਉਹ ਕਰਾਉਂਦੇ ਜਾਂਦੇ ਹੈਗੇ ਆ ਆਪਾਂ ਲਗਾਤਾਰ। ਬਾਈ ਜੀ ਗੱਡੀ ਬਾਈ ਮੋੜ ਰਹੇ ਹੈਗੇ ਆ ਤੇ ਰਸਤਾ ਵੀ ਭੀੜਾ ਹੈਗਾ, ਫਿਰ ਵੀ ਬਾਈ ਮੋੜ ਰਹੇ ਹੈਗੇ ਆ, ਰਸਤਾ ਭੀੜਾ ਬਾਈ। ਜਾਣ ਦਿਓ, ਜਾਣ ਦਿਓ ਜੀ, ਜਾਣ ਦਿਓ। ਤੋ ਆਪਾਂ ਚੱਲਦੇ ਹਾਂ ਅੱਗੇ ਵਾਪਸ। ਵਾਪਸ ਜਾਂਦੇ ਜਾਂਦੇ ਤੁਹਾਨੂੰ ਜਿਹੜਾ ਉਹ ਸਬਜ਼ੀ ਮੰਡੀ ਦੇ ਜਿਹੜੇ ਦਰਸ਼ਨ ਆ ਜਿਹੜੇ ਉਹ ਕਰਾਉਂਦੇ ਜਾਂਦੇ ਹੈਗੇ ਆ ਬਾਈ ਜੀ ਆਪਾਂ। ਤੇ ਲਓ ਜੀ, ਕੋਟਕਪੂਰਾ ਦੀ ਸਬਜ਼ੀ ਮੰਡੀ ਦੀਆਂ ਰੌਣਕਾਂ, ਚਹਿਲ ਪਹਿਲ ਤੁਸੀਂ ਇਸੇ ਤਰੀਕੇ ਨਾਲ ਦੇਖ ਸਕਦੇ ਹੋ। ਲਓ ਜੀ, ਉਧਰਲੇ ਪਾਸੇ ਬਾਈ ਟਮਾਟਰ ਵਾਲਾ ਬਾਈ ਆ ਤੇ ਇਧਰਲੇ ਪਾਸੇ ਬਾਈ ਉਹ ਖਾਧੀ ਜਾ ਰਹੀ ਹੈ ਚਾਟ, ਉਹਦੇ ਵਾਲੀ ਦੂਸਰੀ ਸ਼ੱਕਰਕੰਦੀ ਵਾਲੀ ਚਾਟ ਬਾਈ ਜੀ ਖਾ ਰਹੇ ਆ ਬੜੇ ਨਜ਼ਾਰਿਆਂ ਦੇ ਨਾਲ। ਤੇ ਮੁੜ ਵਾਪਸ
ਟਮਾਟਰ ਸ਼ਕਰਕੰਦੀ ਆਇਆ ਬਾਈ ਜੀ।
ਲਓ ਜੀ, ਮੁੜ ਵਾਪਸ ਆ ਬਾਈ ਆਪਾਂ ਇੱਥੇ ਬਾਈ ਦੇ ਕੋਲ ਪਹੁੰਚ ਗਏ ਹੈਗੇ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ ਜੀ, ਵਧੀਆ। ਹੋਰ ਠੀਕ ਹੋ?
टमाटर कैसे किलो है?
ਟਮਾਟਰ ਪਾਲੋ, ਕਿੰਨੇ ਪਾਉਣੇ ਆ?
कैसे है?
50 ਰੁਪਏ ਕਿਲੋ ਪਾਉਂਗਾ।
ਪਹਿਲਾਂ ਆ ਗਿਆ ਥੋੜੇ ਪਰਲੇ ਸਹੀ ਕਿਵੇਂ ਕਰਦੇ ਹੁੰਦੇ ਆ।
ਇੱਕ ਮਿੰਟ ਸਰੋਤਿਓ, ਆਪਾਂ ਬਾਈ ਜੀ ਦੇ ਨਾਲ ਗੱਲਬਾਤ ਆ ਜਿਹੜੀ।
ਓਕੇ।
ਭਰ ਦੋ, ਵਿੱਚ ਪਏ 200 ਸੀਗੇ।
ਉਹ ਕੋਈ ਨਾ, ਕੋਈ ਚੱਕਰ ਨਹੀਂ ਯਾਰ। ਸੋ ਆਪਾਂ ਚੱਲਦੇ ਆਂ ਅਗਲੇ ਪਾਸੇ ਬਾਈਆਂ ਦੇ ਕੋਲ ਤੇ ਇੱਥੋਂ ਬਾਈਆਂ ਦੇ ਕੋਲੋਂ ਆਪਾਂ ਗੱਲਬਾਤ ਕੀਤੀ। ਫਿਲਹਾਲ ਦੇ ਲਈ ਆਪਾਂ ਟਮਾਟਰ ਦਾ ਭਾਅ ਪੁੱਛ ਚੱਲੀਏ ਜਾਂਦੇ ਜਾਂਦੇ।
50 ਰੁਪਏ।
ਟਮਾਟਰ ਦਾ ਕੀ ਭਾਅ ਕਰਤਾ ਬਾਈ ਜੀ?
50 ਰੁਪਏ ਵੀਰੇ, ਸ਼ਕਰਕੰਦੀ 50 ਰੁਪਏ।
ਓਕੇ।
ਤੇ ਬੀਨ ਫਲੀ ਪਲੋ 40 ਰੁਪਏ, ਗਾਜਰ ਆਪਣੀ ਵਧੀਆ ਚਾਹ ਟੌਪ 40 ਰੁਪਏ ਕਿਲੋ।
ਪੇਠਾ ਬਾਈ ਜੀ?
ਪੇਠਾ 30 ਰੁਪਏ ਕਿਲੋ ਵੀਰੇ।
ਸੋ ਸ਼ੁਕਰੀਆ ਬਾਈ। ਬਾਈ ਤੋਂ ਆਪਾਂ ਭਾਅ ਜਾਣੇ ਸਬਜ਼ੀ ਦੇ ਤੇ ਇਧਰਲੇ ਪਾਸੇ ਚਾਹ ਵਾਲਾ ਬਾਈ ਆ ਜਿਹੜਾ ਉਹ ਬੈਠਾ ਹੈਗਾ ਤੇ ਆਪਾਂ ਅੱਗੇ ਚੱਲਦੇ ਆਂ, ਅੱਗੇ ਜਾ ਕੇ ਗੱਲਬਾਤ ਉਹ ਕਰਾਂਗੇ ਬਾਈਆਂ ਦੇ ਨਾਲ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਵਾਪਸ। ਵਾਪਸੀ ਦਾ ਰੁੱਖ ਜਿਹੜਾ ਉਹ ਆਪਾਂ ਕਰ ਲੈਣਾ ਹੈਗਾ ਤੇ ਉਸ ਤੋਂ ਬਾਅਦ ਕਿਉਂਕਿ ਦਿਨ ਭਰ ਦੇ ਬਹੁਤ ਸਾਰੇ ਕੰਮ ਹੁੰਦੇ ਆ ਬਾਈ ਜੀ, ਮੈਂ ਉਧਰ ਲੇਟ ਹੋ ਜਾਣਾ, ਪਰ ਤੁਹਾਡੀ ਸੇਵਾ ਵੀ ਜ਼ਰੂਰੀ ਹੈ। ਤੁਹਾਡੀ ਸੇਵਾ ਦੇ ਵਿੱਚ, ਤੁਹਾਡੀ ਖਿਦਮਤ ਦੇ ਵਿੱਚ ਮੈਂ ਹਰ ਰੋਜ਼ ਹਾਜ਼ਰ ਹੋਣਾ ਹੈਗਾ ਬਾਈ ਜੀ। ਸ਼ੁਕਰੀਆ, ਮਿਹਰਬਾਨੀ, ਮਾਣ ਪਿਆਰ ਬਖਸ਼ਣ ਦੇ ਲਈ ਬਹੁਤ ਬਹੁਤ ਧੰਨਵਾਦ। ਤੇ ਬਾਈ ਜੀ, ਆਪਣਾ ਜਿਹੜਾ ਇਹ ਚੈਨਲ ਆ, Surinder Dhilwan ਚੈਨਲ ਆ, ਇਹ ਪਹਿਲਾਂ ਚੈਨਲ ਇਹਦੀ ਕੈਟਾਗਰੀ Entertainment ਹੋਇਆ ਕਰਦੀ ਸੀ ਤੇ ਕੁਝ ਕਾਰਨਾਂ ਕਰਕੇ ਇਹਦੇ ਤੇ ਰੀਯੂਜ਼ ਕੰਟੈਂਟ ਆ ਗਿਆ ਸੀਗਾ। ਆਪਾਂ ਇਹਦੇ ਤੇ ਵੈਬ ਸੀਰੀਜ਼, ਸ਼ਾਰਟ ਮੂਵੀਜ਼, ਫਿਲਮਾਂ ਅਪਲੋਡ ਕਰਿਆ ਕਰਦੇ ਸੀ ਤੇ ਬੜਾ ਵਧੀਆ ਚੱਲ ਰਿਹਾ ਸੀ ਚੈਨਲ ਤੇ ਰੀਯੂਜ਼ ਕੰਟੈਂਟ ਆਉਣ ਦੇ ਕਾਰਨ ਇਹ ਚੈਨਲ ਮੈਂ ਬੰਦ ਕਰ ਦਿੱਤਾ ਸੀ ਤੇ ਹੁਣ ਦੁਬਾਰਾ ਤੋਂ ਇਸ ਨੂੰ ਫੇਰ ਦੁਬਾਰਾ ਸ਼ੁਰੂ ਕੀਤਾ ਹੈਗਾ। ਤੇ ਇਸ ਚੈਨਲ ਤੇ ਆਪਾਂ ਹਰ ਰੋਜ਼ ਇਸੇ ਤਰੀਕੇ ਨਾਲ ਮੰਡੀ ਦੇ ਵਿੱਚੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹੈਗੇ ਆ। ਤੇ ਇਸ ਚੈਨਲ ਨੂੰ ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਆ ਜਿਹੜਾ ਉਹ ਕਰ ਲਓ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ। ਸ਼ੁਕਰੀਆ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ ਨੂੰ ਇਸ ਜਗ੍ਹਾ ਤੇ ਇਸੇ ਟਾਈਮ। ਸ਼ੁਕਰੀਆ, ਮਿਹਰਬਾਨੀ।